ਥੋੜ੍ਹਾ ਜਿਹਾ love you ਮੈਨੂੰ ਵੀ ਕਰ ਲਓ। ਪੱਟੀ ਪੱਟੀ ਪੱਟੀ, ਐ ਨਾ ਕਰ, ਐ ਨਾ।
ਚੰਦਰੀਏ, ਜੇ ਤੂੰ ਛੱਡ ਗਈ ਮੈਂ ਉਸੇ ਦਿਨ ਜਾਨ ਛੱਡ ਦੇਣੀ ਆ।
ਪਾ ਪੈਗ।
ਤੂੰ ਮੈਨੂੰ ਛੱਡੇਂਗੀ ਮੈਂ ਦੁਨੀਆ ਛੱਡ ਦੂੰਗਾ, ਬਦਤਮੀਜ਼ ਔਰਤ। ਆ ਨਹੀਂ ਨਹੀਂ, ਉਹ ਤਾਂ ਭੁਲੇਖੇ ਨਾਲ ਕਿਹਾ ਗਿਆ। Love you love you. ਮੈਂ ਨਹੀਂ ਬਚਦਾ।
ਉਹ ਯਾਰ ਮੇਰੀ ਗੱਲ ਚੱਲੀ ਜਾਂਦੀ ਆ, ਆਪਣਾ ਕੰਮ ਆਲਮੋਸਟ ਬਣਿਆ ਪਿਆ।
ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਮਰ ਜੂ ਤੇਰੇ ਬਿਨਾ, ਮੈਂ ਨਹੀਂ ਰਹਿ ਸਕਦਾ। ਮਤਲਬ ਬਹੁਤ ਜ਼ਿਆਦਾ ਪਿਆਰ ਕਰਦਾ। ਹਾਏ ਹਾਏ, ਏਦਾਂ ਨਾ ਕਰ, ਏਦਾਂ ਨਾ ਕਰ। ਉਹ ਤੂੰ ਪਾਸਪੋਰਟ ਪਾੜ ਦੇ ਆਪਦਾ। ਇਹ ਮੈਨੂੰ ਹਾਏ, ਨਾ ਜਾ ਮੈਨੂੰ ਛੱਡ ਕੇ ਚੰਦਰੀ ਆਏ।
ਭੱਟੀ ਸਾਹਿਬ
ਹਾਂ, ਮੈਂ ਨਹੀਂ
ਆ ਜਾਓ।
ਓਏ ਇਹਨੇ ਨਹੀਂ ਆਉਣਾ, ਤੂੰ ਆਪਣਾ ਪਾ ਬਾਈ ਯਾਰ।
ਆਉਣਾ।
ਬਿੱਲੀਆਂ ਦੇ ਚੂਹੇ ਦੇ ਸੁਪਨੇ, ਇਹਨਾਂ ਸਾਲਿਆਂ ਨੂੰ ਕੁੜੀਆਂ ਦੇ ਸੁਪਨੇ ਆਈ ਜਾਂਦੇ ਹੁੰਦੇ। ਤੂੰ ਆਪਣਾ ਪੈਗ ਪਾ ਯਾਰ, ਆਪਾਂ ਪੀ ਕੇ।
ਉਹ ਭੱਟੀ ਸਾਹਿਬ,
ਹੁਣ ਆ ਜਾ, ਹੁਣ ਵਾਜੇ ਵਾਲੇ ਲੈ ਕੇ ਗਏ।
ਉਹ ਯਾਰ ਇਹਨੂੰ ਲਹਿਦਾ ਇਸ਼ਕ ਹੋਇਆ, ਅਸੀਂ ਵੀ ਇਸ਼ਕ ਕੀਤਾ, ਕਮਾਲ ਆ ਯਾਰ।
ਨਹੀਂ ਬਈ, ਮੈਂ ਨਹੀਂ ਕੀਤਾ, ਮੈਂ ਵੈਸ਼ਨੂੰ ਬੰਦਾ, ਆਪਾਂ ਨਹੀਂ ਕੀਤਾ। ਨਾ ਨਾ ਨਾ, ਰੱਬ ਨੂੰ ਜਾਣਦੇ ਨਹੀਂ, ਆਪਾਂ ਨਹੀਂ ਇਹ ਕੰਪਨੀ 'ਚ ਪੈਂਦੇ ਨਾ ਨਾ, ਆਪਾਂ ਨਹੀਂ ਹੈਗਾ।
ਉਹ ਯਾਰ ਆ ਜਾ ਹੁਣ,
ਬਈ ਮੈਂ ਲਾ ਲਾ ਇੱਕ ਪੈਗ, ਤੁਸੀਂ ਤਾਂ ਬਾਅਦ ਚ ਲਾਉ, ਮੈਂ ਵੀ ਘਰੇ ਜਾਣਾ।
ਖੜ ਜਾ ਹੁਣ। ਉਹ ਆ ਜਾ ਭੱਟੀ, ਫਿਰ ਅਸੀਂ ਲਾਉਣ ਲੱਗੇ ਆ। ਚੱਕ ਯਾਰ ਤੂੰ ਯਾਰ।
ਨਹੀਂ ਨਹੀਂ, ਆ ਗਿਆ ਆ ਗਿਆ ਆ ਗਿਆ ਆ ਗਿਆ। ਹਾਏ ਹਾਏ, ਮੈਂ
ਕੋਈ ਨਹੀਂ,
ਉਹ ਰੋਈ ਦਾ ਨਹੀਂ, ਇਹਨਾਂ ਤੂੰ ਪੈਗ ਲਾ, ਤਗੜਾ ਬਣ ਤਗੜਾ। ਭੈਣ ਕੌੜੀ ਬਹੁਤ ਆ।
ਸ਼ਿਕੰਜਵੀ ਥੋੜੀ ਆ, ਥੋੜੀ ਹੋਊਗੀ।
ਕਾਜ ਦਾ ਸਾੜਦੀ ਜਾਂਦੀ ਆ।
ਜਿਹੜਾ ਮੇਰਾ ਸੜਿਆ ਉਹ ਦੇਖ।
ਉਹ ਕੋਈ ਨਹੀਂ ਕੋਈ ਨਹੀਂ ਭੱਟੀ ਸਾਹਿਬ, ਹੌਸਲਾ ਰੱਖੋ, ਕੋਈ ਚੱਕਰ ਨਹੀਂ, ਕੋਈ ਚੱਕਰ। ਭੱਟੀ ਕਿਉਂ ਇੰਨੀ ਟੈਨਸ਼ਨ ਲਈ ਹੈ ਯਾਰ, ਕਮਾਲ ਕਰੀ ਜਾਂਦਾ, ਕੁੜੀ ਹੋਈ ਆ
ਇਹ ਕੁੜੀ ਨੇ
ਮੁੰਡਾ ਹੋਣਾ ਫਿਰ।
ਯਾਰ, ਮੁੰਡਾ ਨਹੀਂ ਮੇਰੀ ਜਾਨ।
ਯਾਰ। ਤੂੰ ਲੱਗ ਹੀ ਲਹਿਦਾ ਪਿਆਰ ਕੀਤਾ, ਅਸੀਂ ਵੀ ਪਿਆਰ ਕੀਤਾ।
ਵਾਹ।
ਉਹ ਕੋਈ ਨਹੀਂ, ਹੌਸਲਾ ਰੱਖ, ਕੋਈ ਚੱਕਰ ਨਹੀਂ ਹੁੰਦਾ, ਮੁਸੀਬਤਾਂ ਮਰਦਾਂ ਤੇ ਹੀ ਪੈਂਦੀਆਂ।
ਤੇ ਪਰ ਪਰਚੇ ਦਾ ਨਹੀਂ, ਇਹਦੇ ਤੇ ਪਰਚਾ ਨਹੀਂ ਪੈ ਸਕਦਾ। ਨਾ ਨਾ,
ਪਰਚੇ ਦੀ ਗੱਲ ਨਾ ਕਰ, ਮੈਂ ਮਰ ਜਾਣਾ, ਤੇਰੇ ਤੇ ਪਰਚਾ ਪਵਾ ਦੇਣਾ।
ਮੇਰੇ ਤੇ ਕਿਉਂ ਪਵਾ ਇਹ ਉੱਪਰ ਵਾਲਿਆ।
ਇਹ ਪਰਾੜਿਆ ਜਾਂ ਤਾਂ ਇਹਨੂੰ ਚੱਕਦਾ,
ਉਹ ਭਰਾ ਮੈਨੂੰ ਕਦੋਂ ਕਹੀ ਜਾਂਦਾ ਯਾਰ?
ਇਹਨੂੰ ਇਹਨੂੰ ਇਹਨੂੰ।
ਅੱਛਾ ਭਾਈ ਯਾਰ ਚੁੱਪ ਕਰਾ ਲਾ ਯਾਰ।
ਮੈਨੂੰ ਗੁੱਸਾ ਨਾ ਚੜਾ, ਮੈਂ ਤੇਰੇ ਸਿਰ ਚੜ ਕੇ ਮਰੂ ਜਿੱਦਣ ਮਰਿਆ, ਮੈਂ ਦੱਸਾਂ ਤੈਨੂੰ।
ਆ ਜਾ ਬਸ ਬਸ, ਹੌਸਲਾ ਰੱਖ, ਹੌਸਲਾ ਰੱਖ ਭੱਟੀ, ਕੋਈ
ਇਹ ਯਾਰ ਮੇਰੇ ਮੇਰੇ ਕਾਹਨੂੰ ਗੱਲ ਪਈ ਜਾਂਦਾ ਤੂੰ?
ਏ, ਕਿਹਦੇ ਗੱਲ ਪਵਾਂ?
ਚੱਲ ਆ ਜਾ ਯਾਰ, ਆ ਜਾ, ਤੈਨੂੰ ਮੈਂ ਆਈਸਕ੍ਰੀਮ ਖਵਾ ਕੇ ਲਿਆਉਣਾ, ਆ ਜਾ
ਪਹਿਲਾਂ ਯਾਰ ਬਾਈ ਇਹਨੂੰ ਯਾਰ
ਹਾਏ ਹਾਏ, ਆਈਸਕ੍ਰੀਮ ਨਹੀਂ।
ਆ ਜਾ ਯਾਰ।
ਕਮਾਲ ਆ ਯਾਰ।
ਦੇਖ ਬਈ ਸੁਖਵੀਰ ਸਿਆਂ, ਤੂੰ ਆਪਣਾ ਯਾਰ ਪੱਕਾ ਆੜੀ। ਇੱਕ ਵਾਰੀ ਤੇਰਾ ਭਰਾ ਪਹੁੰਚ ਗਿਆ ਨਾ ਕੈਨੇਡਾ, ਸਭ ਤੋਂ ਪਹਿਲਾਂ ਜਾ ਕੇ ਮੈਂ ਤੈਨੂੰ ਹੀ ਬੁਲਾਉਣਾ।
ਸੱਚੀ ਬਾਈ ਯਾਰ?
ਹੋਰ।
ਬਹੁਤ ਮਿਹਰਬਾਨੀ ਬਾਈ ਯਾਰ।
ਚੱਲ ਮੇਰੀ ਗੱਲ ਸੁਣ।
ਹੇ ਬਾਬਾ ਵਾਹਿਗੁਰੂ।
ਹੁਣ ਤੇਰੀ ਭਰਜਾਈ ਆਉਣ ਵਾਲੀ ਆ। ਤੇ ਆਪਾਂ ਮਿਲਦੇ ਆ ਸ਼ਾਮ ਨੂੰ।
ਠੀਕ ਹੈ ਬਾਈ। ਠੀਕ ਹੈ ਬਾਈ, ਕੋਈ ਗੱਲ ਨਹੀਂ, ਠੀਕ ਹੈ ਬਾਈ।
ਠੀਕ ਹੈ। ਓਕੇ ਵੀਰ।
ਓਕੇ ਬਾਈ ਜੀ।
ਠੀਕ ਹੈ।
ਮੇਰੀ ਗੱਲ ਸੁਣ ਲਾ।
ਹਾਂਜੀ।
ਤੂੰ ਘਰ ਦੇ ਨਾਲ ਗੱਲ ਕਰਨੀ ਕਿ ਨਹੀਂ ਕਰਨੀ? ਨਾਲੇ ਕੰਮ ਧੰਦਾ ਕਰ ਲੈ ਕੋਈ। ਮੇਰੇ ਘਰ ਦੇ ਵਿਆਹ ਲਈ ਰਿਸ਼ਤਾ ਲੱਭੀ ਬੈਠੇ ਆ।
ਉਹ ਯਾਰ ਮੇਰਾ ਕੈਨੇਡਾ ਦਾ ਵੀਜ਼ਾ ਆ ਜਾਣਾ।
ਤੂੰ ਬਾਹਰ ਦਾ ਰਹਿਣ ਦੇ, ਇੱਥੇ ਕੋਈ ਕੰਮ ਧੰਦਾ ਕਰ ਲਾ।
ਉਹ ਮੇਰਾ ਵੀਜ਼ਾ ਲੱਗਣ ਹੀ ਵਾਲਾ, ਕੰਮ ਬਣਨ ਵਾਲਾ ਆਪਣਾ।
ਤੂੰ ਰਹਿਣ ਦੇ, ਵੀਜ਼ੇ ਦਾ ਭੂਤ ਕੱਢ ਦੇ ਦਿਮਾਗ ਚੋਂ। ਘਰ ਦੇ ਨਾਲ ਗੱਲ ਕਰ ਲੈ ਜੇ ਤੂੰ ਕਰ ਸਕਦਾ ਤਾਂ।
ਪਰ ਗੱਲ ਤਾਂ ਸੁਣ ਉਹ ਮੇਰੀ। ਹੋ ਜਾਣਾ ਆਪਣਾ ਕੰਮ, ਬਣ ਜਾਣਾ ਕੰਮ। ਉਹ ਗੱਲ ਚੱਲੀ ਜਾਂਦੀ ਹੈ ਮੇਰੀ, ਆਪਾਂ ਬਾਹਰ ਜਾਵਾਂਗੇ। ਉਹ ਗੱਲ ਸੁਣ ਲੈ ਮੇਰੀ। ਉਹ ਯਾਰ ਉਹ ਲੱਗ ਜਾਣਾ। ਹੈਲੋ, ਹਾਂਜੀ ਭਾਜੀ। ਕੀ ਕਿਹਾ? ਵੀਜ਼ਾ ਰਿਜੈਕਟ ਹੋ ਗਿਆ? ਬਹਿ ਜੇ ਬੇਟਾ। ਉਹ ਤੁਹਾਡਾ ਨਹੀਂ ਜਨਾਬ, ਅੰਬੈਸੀ ਵਾਲਿਆਂ ਦਾ ਜੀ। ਕੋਈ ਹੋਰ ਹੱਲ ਨਹੀਂ ਹੋ ਸਕਦਾ? ਐ ਨਾ ਕਹੋ ਜੀ। ਉਹ ਬ- ਮਹਾਰਾਜ ਗੱਲ ਛੇ।
ਬਾਈ।
ਹਾਂ।
ਬਾਈ।
ਉਹ ਉਹ ਕੀ ਗੱਲ ਹੋ ਗਈ ਸੁਖਬੀਰ, ਸਾਹ ਚੜਾਇਆ?
ਪੱਟੀ। ਬਾਈ, ਪੱਟੀ ਨਹਿਰ 'ਚ ਛਾਲ ਮਾਰਨ ਲੱਗਾ।
ਹੈ ਪੱਟੀ ਨਹਿਰ ਛਾਲ?
ਹਾਂ।
ਅੱਛਾ ਯਾਰ, ਚੱਲ ਚੱਲੀਏ।
ਯਾਰ ਨਾ ਯਾਰ, ਮੈਨੂੰ ਛੱਡ ਦੋ ਯਾਰ।
ਉਹ ਨਹੀਂ ਨਹੀਂ ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ ਮਿੱਠੇ, ਨਾ ਨਾ ਮਿੱਠੇ, ਨਾ।
ਮੈਂ ਮੈਨੂੰ ਮੈਂ ਉਹ ਮੈਨੂੰ ਉਹ ਮੈਨੂੰ ਮਰ ਜਾਣ ਦੇ ਯਾਰ,
ਉਹ ਮਿੱਠੇ, ਉਹ ਨਹੀਂ ਮਿੱਠੇ, ਉਹ ਨਹੀਂ,
ਮਰ ਜਾਣ ਦੋ ਯਾਰ।
ਨਹੀਂ ਨਹੀਂ, ਉਹ ਨਹੀਂ ਨਹੀਂ।
ਉਹ ਮੈਨੂੰ ਮਰ ਜਾਣ ਦੋ ਯਾਰ,
ਬੈਠ। ਕੀ ਗੱਲ ਹੋ ਗਈ?
ਮਰ ਜਾਣ ਦੇ ਯਾਰ।
ਉਹ ਸਾਹਮਣੇ ਦਾ ਬੰਦਾ ਮਰਨ ਲੱਗਿਆ ਸੀਗਾ।
ਮਿਹਰਬਾਨੀ, ਮਿਹਰਬਾਨੀ। ਹਾਂ ਹਾਂ
ਐਵੇਂ ਨਹੀਂ ਰੋਈਦਾ ਹੁੰਦਾ।
ਹਾਂ। ਉਹ ਪੱਟੀ, ਉਹ ਯਾਰ ਉਹ ਗੱਲ ਕੀ ਹੋਈ ਆ ਗੁਰੂਆ?
ਭਰਾਵਾ, ਘਰੇ ਚੱਲ ਗਏ, ਘਰੇ ਡਿੱਕੀ ਜਾਂਦੇ ਆ।
ਮੈਂ ਨਹੀਂ ਜਾਣਾ।
ਨਾ।
ਰੁਕ। ਉਹ ਯਾਰ ਗੱਲ ਕੀ ਹੋਈ ਆ?
ਉਹ ਦੱਸੇਗਾ ਵੀ ਕੋਈ?
ਕੀ ਗੱਲ ਹੋਈ ਆ? ਦੱਸ ਦੱਸ, ਕੀ ਗੱਲ ਹੋਈ ਆ, ਦੱਸ। ਹਾਂ।
ਵੀਰੇ, ਮੈਂ ਬਹੁਤ ਦੁਖੀ ਆ।
ਦੁਖੀ ਕਿਹੜੀ ਗੱਲੋਂ ਆ?
ਵੀਰੇ, ਹਰਪ੍ਰੀਤ।
ਹਾਂ।
ਵੀਰੇ, ਬਹੁਤ ਪਿਆਰ ਕਰਦਾ ਸੀ ਮੈਂ ਉਹਨੂੰ।
ਹੂੰ ਹੂੰ।
ਵੀਰੇ, ਆਸਟ੍ਰੇਲੀਆ ਚਲੀ ਗਈ।
ਵੀਰੇ ਸੀਮਾ।
ਹਾਂ।
ਬਈ ਇੱਥੇ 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 ਵਸਦੀ ਸੀ,
ਹੂੰ
ਅਮਰੀਕਾ ਚਲੀ ਗਈ,
ਅਮਰੀਕਾ ਚਲੀ ਗਈ।
ਚਲੀ ਗਈ।
ਮੇਰੇ ਪਹਿਲੇ ਹੀ ਪਰੇ ਛੱਡ ਕੇ ਜਾਊ ਵੀ ਯਾਰ।
ਵੀਰੇ ਹਰਮਨ, ਵੀਰੇ ਦੋ ਜਿਸਮ ਇੱਕ ਜਾਨ ਸੀ, ਮੇਰੀ ਜਾਨ ਨਿਕਲ ਗਈ ਵੀਰੇ, ਕੈਨੇਡਾ ਚਲੀ ਗਈ।
ਹੂੰ ਹਾਂ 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 ਹੂੰ
ਉਹਦਾ ਹੁਣ ਗਏ ਗਏ, ਹੁਣ ਆਪਾਂ ਚੱਲੀਏ ਘਰੇ।
ਜਿਹੜੀ ਕੁੜੀ ਨੂੰ ਪਿਆਰ ਕਰਦਾ ਬਾਹਰ ਚਲੀ ਜਾਂਦੀ ਹੈ। ਸਮਝ ਨਹੀਂ ਆਉਂਦੀ ਮੈਂ ਆਸ਼ਕਾ ਕਿ ਬਿਨੇ ਹੈਰੀ।
ਹੂੰ
ਚੱਲ ਹੁਣ ਘਰੇ ਚੱਲੀਏ, ਚੱਲ ਆਏ। ਉਹ ਤੂੰ ਹੀ ਗੱਲ ਕਰ ਇਹਨੂੰ।
ਜਿਹਨੂੰ ਪਿਆਰ ਕਰਦਾ ਉਹੀ ਕੈਨੇਡਾ, ਉਹਦਾ ਹੀ ਵੀਜ਼ਾ ਲੱਗ ਜਾਂਦਾ।
ਆ ਵੀਰੇ।
ਭੱਟੀ ਸਾਹਿਬ, ਵੀਰ ਜੀ, ਥੋੜਾ ਜਿਹਾ ਪਿਆਰ ਮੈਨੂੰ ਵੀ ਕਰ ਲਓ, ਥੋੜਾ ਜਿਹਾ ਪਿਆਰ, ਥੋੜਾ ਜਿਹਾ love you, ਥੋੜਾ ਜਿਹਾ love you ਮੈਨੂੰ ਵੀ ਕਰ ਲਓ। ਉਹ ਪੱਟੀ, ਉਹ ਪੱਟੀ, ਪੱਟੀ, ਐ ਨਾ ਕਰ, ਐ ਨਾ ਕਰ। ਓਏ ਓ ਮੇ ਮੇਰ ਮੇਰਾ ਬਾਹਰ ਦਾ ਔਖਾ ਹੋਇਆ ਵਿਆਹ। ਓ ਬਾਈ ਜੀ, ਥੋੜਾ ਜਿਹਾ ਪਿਆਰ ਕਰ ਲਓ। ਉਹ ਉਹ ਮੈਂ ਉਹ ਮੈਨੂੰ ਕਿਸੇ ਉਹ ਮੈਨੂੰ ਕਿਸੇ ਕੰਟਰੀ, ਛੋਟੀ ਕੰਟਰੀ ਦਾ ਹੀ ਵੀਜ਼ਾ ਲਵਾ ਦਿਓ। ਉਹ ਉਹ ਪੱਟੀ ਸਾਹਿਬ, ਉਹ ਪੱਟੀ ਸਾਹਿਬ, ਉਹ ਬਾਅਦ ਦੇ ਵਿੱਚ ਮੈਂ ਹੀ ਧੱਕਾ ਦੇ ਦੂੰ ਤੁਹਾਨੂੰ ਨਹਿਰ 'ਚ। ਉਹ ਮੇਰਾ ਵੀਜ਼ਾ ਲਵਾ ਦੇ। ਉਹ ਮੇਰਾ ਵੀ ਵਿਆਹ ਕਰਾਉਣ ਨੂੰ ਜੀ ਕਰਦਾ।